waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਹ ਵੀਰ ਜਿਹਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਜਗਰੂਪ ਸਿੰਘ ਨਾਮ ਹੈ ਇਹਦਾ ਵੀਰ ਦਾ, ਪਿਤਾ ਦਾ ਨਾਮ ਕਰਤਾਰ ਸਿੰਘ ਆ। ਤੇ ਵੀਰ ਨੂੰ ਅਸੀਂ ਬਾਰਾਂ ਨੌ ਵੀਹ ਸੌ ਚੌਵੀ ਦੇ ਵਿੱਚ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਲੈ ਕੇ ਆਏ ਸੀ। ਧੰਨਵਾਦ ਆ ਗੁਰਪ੍ਰੀਤ ਸਿੰਘ ਵੀਰ ਦਾ, ਜਿਹਨੇ ਸਾਨੂੰ ਇਸ ਵੀਰ ਬਾਰੇ ਜਾਣਕਾਰੀ ਦਿੱਤੀ। ਵੀਰੇ ਦਾ ਪਿੰਡ ਆ ਜੀ ਭੁੱਲਰਹੇੜੀ ਪਿੰਡ ਆ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਪੰਜਾਹ ਪਚਵੰਜਾ ਸਾਲ ਦੀ ਉਮਰ ਆ ਹਜੇ। ਛਾਤੀ ਦੇ ਵਿੱਚ ਕੈਂਸਰ ਆ ਬਾਈ ਦੇ, ਬ੍ਰੈਸਟ ਦੇ ਵਿੱਚ। ਮਾਤਾਵਾਂ ਦੇ, ਭੈਣਾਂ ਦੇ ਤਾਂ ਛਾਤੀਆਂ ਦਾ ਕੈਂਸਰ ਸੁਣਦੇ ਸੀਗੇ, ਇਸ ਵੀਰ ਦੇ ਛਾਤੀ ਦੇ ਵਿੱਚ ਕੈਂਸਰ ਇੱਕ ਨਿੱਕੀ ਜਿਹੀ ਫੈਂਸੀ ਜਿਹੀ ਬਣੀ ਸੀਗੀ, ਉਹਦੇ ਤੋਂ ਬਣ ਗਿਆ ਤੇ ਉਹਦੇ ਵਿੱਚ ਪੱਸ ਪੈ ਗਈ, ਫਿਰ ਕੀੜੇ ਪੈ ਗਏ। ਗਰੀਬ ਸੀ, ਇਲਾਜ ਨਹੀਂ ਕਰਵਾ ਸਕਿਆ, ਪਿੰਡ ਦੀ ਧਰਮਸ਼ਾਲਾ 'ਚ ਪਿਆ ਸੀ, ਤੜਫ ਰਿਹਾ ਸੀ, ਚੀਕਾਂ ਮਾਰਦਾ ਸੀ। ਤੇ ਜਿੱਥੋਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਵੀਰ ਗੁਰਪ੍ਰੀਤ ਸਿੰਘ ਨੇ, ਫਿਰ ਉਹ ਵੀਰ ਹੁਣੀ ਇੱਥੇ ਸਾਡੇ ਕੋਲ ਲੈ ਕੇ ਵੀ ਆਏ ਇਹਨੂੰ ਬਾਈ ਨੂੰ। ਤੇ ਵੀਹ ਸੌ ਚੌਵੀ ਤੋਂ ਸਾਡੇ ਕੋਲੇ ਵੀਰ ਦਾ ਇਲਾਜ ਵੀ ਚੱਲਦਾ ਸੀ। ਕੀੜੇ ਬਹੁਤ ਸੀਗੇ, ਕੀੜੇ ਨਿਕਲੇ, ਖੂਨ ਢਾਈ ਗ੍ਰਾਮ ਸੀ ਸਿਰਫ, ਖੂਨ ਵੀ ਘਾਟ ਹੋਣ ਕਰਕੇ ਖੂਨ ਦੀਆਂ ਬੋਤਲਾਂ ਚੜੀਆਂ। ਤੇ ਵੀਰੇ ਦੀ ਸਿਹਤ ਤਾਂ ਤਕੜੀ ਹੋ ਗਈ, ਪਰ ਜਿਹੜਾ ਜਦੋਂ ਅਸੀਂ ਸਾਰੇ ਟੈਸਟ ਕਰਾਏ ਪਤਾ ਲੱਗਿਆ ਵੀ ਜਿਹੜਾ ਛਾਤੀ 'ਚ ਜ਼ਖਮ ਆ ਉਹ ਕੈਂਸਰ ਆ। ਉਹਦਾ ਹੁਣ ਟ੍ਰੀਟਮੈਂਟ ਚੱਲ ਰਿਹਾ ਸੀ, ਪਰ ਉਹ ਦਿਨੋਂ ਦਿਨ ਇਸ ਤਕਲੀਫ ਤੋਂ ਵੀਰੇ ਨੂੰ ਨਿਜਾਤ ਮਿਲੇ, ਠੀਕ ਹੋ ਜਾਵੇ। ਤੇ ਅਰਦਾਸ ਕਰਿਓ ਵੀ ਜਗਰੂਪ ਸਿੰਘ ਬਾਈ, ਜਿਹਦੇ ਦੋ ਭਰਾ ਵੀ, ਇੱਕ ਭੈਣ ਵੀ ਆ, ਵਿਆਹੇ ਵਰੇ ਆ, ਸਭ ਠੀਕ ਆ, ਪਰ ਉਹਨਾਂ ਕੋਲੇ ਕਿਸੇ ਕੋਲੇ ਸਮਾਂ ਨਹੀਂ ਵੀ ਉਹ ਆ ਕੇ ਆਪਣੇ ਭਰਾ ਦਾ ਹਾਲ ਚਾਲ ਵੀ ਪੁੱਛ ਲੈਣ। ਅਰਦਾਸ ਕਰਿਓ ਉਹਨਾਂ ਲਈ ਵੀ, ਵੀ ਪ੍ਰਮਾਤਮਾ ਉਹਨਾਂ ਨੂੰ ਵੀ ਸੁਮੱਤ ਬਖਸ਼ੇ, ਕਿਉਂਕਿ ਜੱਗ ਜਿਉਂਦਿਆਂ ਦੇ ਹੀ ਮੇਲੇ ਆ ਭਾਈ। ਭੈਣ ਭਰਾਵਾਂ ਦੇ ਨਾਲ ਸਾਨੂੰ ਜਗਰੂਪ ਬਾਈ ਦੇ ਭਰਾ ਹੋਣ ਦਾ ਮੌਕਾ ਮਿਲਿਆ ਤੇ ਅਸੀਂ ਉਹ ਡਿਊਟੀ ਨਿਭਾ ਸਕੀਏ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।